ਕਲਿੱਪ ਸੁਣਾ ਦਿਆਂ, ਉਸ ਤੋਂ ਬਾਅਦ ਫਿਰ ਮੈਂ ਸਾਰੀ ਗੱਲਬਾਤ ਕਰੂੰਗਾ। ਹੁਣ ਆ ਗੌਰ ਨਾਲ ਕਲਿੱਪ ਸੁਣਿਓ ਜੀ। ਆ ਪੱਖਾ ਬੰਦ ਕਰ ਦਿਓ, ਉਹ ਵੀ ਬੰਦ ਕਰ ਦਿਓ। ਆ ਸੁਣਿਓ ਜੀ।
ਦੋਸਤੋ, ਮੈਂ ਤੁਹਾਡਾ ਆਪਣਾ ਜੀਤ ਮਹਿੰਦਰ ਸਿੱਧੂ। ਵੋਟਾਂ ਆ ਰਹੀਆਂ ਨੇ ਇੱਕ ਜੂਨ ਨੂੰ, ਵੋਟਾਂ ਪਾਉਣ ਜ਼ਰੂਰ ਜਾਇਓ। ਬਾਦਲਾਂ ਨੇ ਪੰਜਾਬ ਨੂੰ ਬਹੁਤ ਲੁੱਟ ਖਸੁੱਟ ਲਿਆ ਤੇ ਇਹਨਾਂ ਚੋਣਾਂ ਵਿੱਚ ਬੀਬੀ ਜੀ ਨੂੰ ਹਰਾ ਕੇ ਇਸ ਪਰਿਵਾਰ ਨੂੰ ਘਰੇ ਬਿਠਾਉਣਾ ਹੈ। ਸਾਰੇ ਕਾਂਗਰਸ ਸਮਰਥਕਾਂ ਨੂੰ ਮੇਰੀ ਬੇਨਤੀ ਹੈ ਕਿ ਆਪਣੀ ਹਾਲਤ ਇਹਨਾਂ ਚੋਣਾਂ ਵਿੱਚ ਥੋੜੀ ਕਮਜ਼ੋਰ ਹੈ, ਸੋ ਇਸ ਵਾਰ ਜੋ ਵੀ ਬਾਦਲਾਂ ਨੂੰ ਹਰਾ ਰਿਹਾ ਹੋਵੇ ਉਸੇ ਨੂੰ ਵੋਟ ਪਾਓ, ਝਾੜੂ ਚਲਾ ਕੇ ਆਓ। ਸਤਿ ਸ੍ਰੀ ਅਕਾਲ।
ਇੱਕ ਵਾਰ ਫੇਰ ਸੁਣਾਉਣਾ ਜੀ ਤੁਹਾਨੂੰ, ਆ ਗੌਰ ਨਾਲ ਸੁਣਿਓ। ਅੱਛਾ, ਵਰਡਿੰਗ ਵੀ ਸੁਣਿਓ ਤੇ ਇਹਦਾ ਜਿਹੜਾ ਪੰਜਾਬੀ ਬੋਲਣ ਦਾ ਜਿਹੜਾ ਐਕਸੈਂਟ ਹੈ ਉਹ ਵੀ ਸੁਣਿਓ।
ਤੁਹਾਡੀ ਤਾਂ ਹੈ ਹੀ ਨਹੀਂ ਆਵਾਜ਼।
ਉਹ ਤਾਂ ਮੈਂ ਹੀ ਤਾਂ ਮੇਰੀ ਕਿਉਂ ਹੋਊਗੀ?
ਦੋਸਤੋ, ਮੈਂ ਤੁਹਾਡਾ ਆਪਣਾ ਜੀਤ ਮਹਿੰਦਰ ਸਿੱਧੂ। ਵੋਟਾਂ ਆ ਰਹੀਆਂ ਨੇ ਇੱਕ ਜੂਨ ਨੂੰ, ਵੋਟਾਂ ਪਾਉਣ ਜ਼ਰੂਰ ਜਾਇਓ। ਬਾਦਲਾਂ ਨੇ ਪੰਜਾਬ ਨੂੰ ਬਹੁਤ ਲੁੱਟ ਖਸੁੱਟ ਲਿਆ ਤੇ ਇਹਨਾਂ ਚੋਣਾਂ ਵਿੱਚ ਬੀਬੀ ਜੀ ਨੂੰ ਹਰਾ ਕੇ ਇਸ ਪਰਿਵਾਰ ਨੂੰ ਘਰੇ ਬਿਠਾਉਣਾ ਹੈ। ਸਾਰੇ ਕਾਂਗਰਸ ਸਮਰਥਕਾਂ ਨੂੰ ਮੇਰੀ ਬੇਨਤੀ ਹੈ ਕਿ ਆਪਣੀ ਹਾਲਤ ਇਹਨਾਂ ਚੋਣਾਂ ਵਿੱਚ ਥੋੜੀ ਕਮਜ਼ੋਰ ਹੈ, ਸੋ ਇਸ ਵਾਰ ਜੋ ਵੀ ਬਾਦਲਾਂ ਨੂੰ ਹਰਾ ਰਿਹਾ ਹੋਵੇ ਉਸੇ ਨੂੰ ਵੋਟ ਪਾਓ, ਝਾੜੂ ਚਲਾ ਕੇ ਆਓ। ਸਤਿ ਸ੍ਰੀ ਅਕਾਲ।
ਹਰਾ ਰਿਹਾ, ਹਰਾ ਰਿਹਾ ਹੋਵੇ, ਇਹ ਕਿੱਥੋਂ ਦਾ ਦਿੱਲੀ ਦੀ ਭਾਸ਼ਾ ਬੋਲ ਰਿਹਾ ਬੰਦਾ। ਅੱਛਾ, ਇੱਕ ਸਕਿੰਟ, ਇੱਕ ਹੋਰ ਸੁਣਾਉਣਾ ਤੁਹਾਨੂੰ ਮੈਂ। ਹੁਣ ਆ ਗੌਰ ਨਾਲ ਸੁਣਿਓ।
ਜੀ, ਮੈਂ ਤੁਹਾਡਾ ਆਪਣਾ ਚਰਨਜੀਤ ਚੰਨੀ। ਵੋਟਾਂ ਆ ਰਹੀਆਂ ਨੇ ਜੀ ਇੱਕ ਜੂਨ ਨੂੰ, ਮਾਫ
ਆ ਇੱਕ ਮਿੰਟ, ਦੁਬਾਰਾ ਸੁਣਿਓ।
ਕਰਿਓ ਇਸ ਵਾਰ ਆਪਣੀ ਹਾਲਤ ਥੋੜੀ ਕਮਜ਼ੋਰ ਜੀ। ਮੈਂ ਤੁਹਾਡਾ ਆਪਣਾ ਚਰਨਜੀਤ ਚੰਨੀ। ਵੋਟਾਂ ਆ ਰਹੀਆਂ ਨੇ ਜੀ ਇੱਕ ਜੂਨ ਨੂੰ, ਮਾਫ ਕਰਿਓ ਇਸ ਵਾਰ ਆਪਣੀ ਹਾਲਤ ਥੋੜੀ ਕਮਜ਼ੋਰ ਹੈ, ਸੋ ਜੋ ਵੀ ਮੋਦੀ ਨੂੰ ਹਰਾ ਰਿਹਾ ਹੈ ਉਸ ਨੂੰ ਆਪਣਾ ਕੀਮਤੀ ਵੋਟ ਪਾ ਦਿਓ, ਵੋਟ ਖਰਾਬ ਨਾ ਕਰਨਾ। ਰਿੰਕੂ ਤੇ ਮੋਦੀ ਨੂੰ ਜਲੰਧਰ ਤੋਂ ਦੂਰ ਰੱਖਣ ਲਈ ਝਾੜੂ ਚਲਾ ਦਿਓ।
ਦੇਖੋ, ਇਹ ਇਹ ਚੰਨੀ ਦੀ ਵੀ ਬਣਾਤੀ ਇਹਨਾਂ ਨੇ।
ਮੈਂ ਤੁਹਾਡਾ ਆਪਣਾ ਚਰਨਜੀਤ ਚੰਨੀ। ਵੋਟਾਂ ਆ ਰਹੀਆਂ ਨੇ ਜੀ ਇੱਕ ਜੂਨ ਨੂੰ, ਮਾਫ ਕਰਿਓ ਇਸ ਵਾਰ ਆਪਣੀ ਹਾਲਤ ਥੋੜੀ ਕਮਜ਼ੋਰ ਹੈ, ਸੋ ਜੋ ਵੀ ਮੋਦੀ ਨੂੰ ਹਰਾ ਰਿਹਾ ਹੈ ਉਸ ਨੂੰ ਆਪਣਾ ਕੀਮਤੀ ਵੋਟ ਪਾ ਦਿਓ, ਵੋਟ ਖਰਾਬ ਨਾ ਕਰਨਾ। ਰਿੰਕੂ ਤੇ ਮੋਦੀ ਨੂੰ ਜਲੰਧਰ ਤੋਂ ਦੂਰ ਰੱਖਣ ਲਈ ਝਾੜੂ ਚਲਾ ਦਿਓ।
ਚਲੋ, ਹੁਣ ਸੁਣ ਲਈ ਨਾ ਜੀ ਦੋਨੋਂ ਤੁਸੀਂ। ਇਹ ਜੀ ਮੈਨੂੰ ਲੱਗਦਾ ਜਿਹੜਾ ਸੋਸ਼ਲ ਮੀਡੀਆ ਆਮ ਆਦਮੀ ਪਾਰਟੀ ਦਾ ਹੈ, ਕਿਉਂਕਿ ਦੇਖੋ ਸਾਰੀ ਗੱਲ ਕਲੀਅਰ ਹੋ ਗਈ ਜਦੋਂ ਅਖੀਰ 'ਚ ਇਹ ਕਹਿੰਦਾ ਹੈ ਕਿ ਝਾੜੂ ਚਲਾ ਦਿਓ, ਲੋਕਾਂ ਨੇ ਤੁਹਾਡੇ ਤੇ ਚਲਾ ਦੇਣਾ ਝਾੜੂ। ਇਹ ਘਟੀਆ ਹਰਕਤਾਂ ਤੇ ਉਤਰੇ ਆਏ ਨੇ। ਇਹ ਬੁਖਲਾਹਟ ਦੀ ਨਿਸ਼ਾਨੀ ਹੈ, ਹਾਰ ਦੀ ਪੱਕੀ ਨਿਸ਼ਾਨੀ ਹੈ। ਨਹੀਂ ਤਾਂ ਇਹ ਜਿਹੇ ਜਿਹੜੇ ਇਹ ਕੀ ਕਹਿੰਦੇ ਨੇ ਲੂੰਬੜ ਚਾਲਾਂ, ਜਿਹੜਾ ਇਹ ਪਾਰਟੀ ਵਾਲੇ ਚੱਲ ਰਹੇ ਨੇ, ਕਿਉਂਕਿ ਇਹਨਾਂ ਨੂੰ ਦੇਖੋ ਪਿੰਡਾਂ 'ਚ ਵੜਨ ਨਹੀਂ ਦਿੱਤਾ। ਦੋ ਸਾਲ ਦੇ ਵਿੱਚ ਵਿੱਚ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਤਾ। ਤੇ ਆ ਜਿਹੜਾ ਜੋਕਰ ਜਾਂ ਮੁੱਖ ਮੰਤਰੀ ਆਪਾਂ ਦੋ ਹਜ਼ਾਰ ਬਾਈ ਚ ਲਾਤਾ ਹੈ, ਇਹਦੇ ਕੋਲੇ ਹੋਰ ਕੁਝ ਨਹੀਂ, ਇਹੀ ਜਿਹੀ ਗੱਲਾਂ ਨੇ ਜਿਹਦੇ ਕਰਕੇ ਲੋਕਾਂ ਨੂੰ ਇਹ ਗੁੰਮਰਾਹ ਕਰਨਾ ਚਾਹੁੰਦੇ ਨੇ। ਪਰ ਮੈਂ ਸਮਝਦਾ ਕਿ ਲੋਕੀ ਸਮਝ ਚੁੱਕੇ ਨੇ। ਤੇ ਆਹ ਜਿਹੜੀ ਕਲਿੱਪ ਹੈ, ਬੇਸ਼ੱਕ ਉਹ ਮੇਰੀ ਹੋਵੇ, ਚੰਨੀ ਸਾਹਿਬ ਦੀ ਹੋਵੇ, ਮੇਰੇ ਖਿਆਲ ਹੋਰ ਵੀ ਬਣਾਤੀਆਂ ਹੋਣੀਆਂ ਇਹਨਾਂ ਨੇ, ਇਹ ਤਾਂ ਦੋ ਹੀ ਆਈਆਂ ਮੇਰੇ ਕੋਲੇ ਹਲੇ। ਇਹਨਾਂ ਨੇ ਸਾਰੇ ਕਾਂਗਰਸ ਦੇ ਉਮੀਦਵਾਰਾਂ ਦੀਆਂ ਹੰਡਰਡ ਪਰਸੈਂਟ ਇਹਨਾਂ ਨੇ ਬਣਾਈਆਂ ਹੋਣੀਆਂ। ਅੱਛਾ, ਗੱਲ ਉਹੀ ਹੈ, ਤੁਸੀਂ ਦੇਖੋ ਕਿ ਸਾਡੀ ਹਾਲਤ ਕਮਜ਼ੋਰ ਹੈ ਕਹਿੰਦਾ, ਤੇ ਅਖੀਰ 'ਚ ਕੀ ਕਿਹਨੂੰ ਹਰਾਉਣਾ, ਉੱਥੇ ਕਹਤਾ ਬੀਜੇਪੀ ਨੂੰ ਹਰਾਉਣਾ, ਇੱਥੇ ਕਹਤਾ ਬਾਦਲ ਕਿਆਂ ਨੂੰ ਹਰਾਉਣਾ ਤੇ ਝਾੜੂ ਫੇਰ ਦਿਓ। ਲੋਕੀ ਤਾਂ ਤੇਰੇ ਤੁਹਾਡੇ ਤੇ ਫੇਰਨਗੇ ਝਾੜੂ ਕੱਲ ਕੱਲ ਨੂੰ ਜਿਹੜੀ ਆਊਗੀ। ਸੋ ਮੈਂ ਤੁਹਾਡੇ ਰਾਹੀਂ ਸਮੁੱਚੇ ਬਠਿੰਡਾ ਦੇ ਲੋਕ ਸਭਾ ਦੇ ਜਿੰਨੇ ਵੀ ਵੋਟਰ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਇਹ ਤਾਂ ਹਲੇ ਸ਼ੁਰੂਆਤ ਹੈ, ਇਹਨਾਂ ਨੇ ਹੋਰ ਅੱਗੇ ਪਤਾ ਨਹੀਂ ਇਹਨਾਂ ਦਾ ਸੋਸ਼ਲ ਮੀਡੀਆ ਡਿਊਟੀ ਡਿਪਾਰਟਮੈਂਟ ਜਿਹੜਾ ਹੈਗਾ, ਜਿਹੜਾ ਕਿ ਇਹ ਬਹੁਤ ਸੁਪਰ ਐਕਟਿਵ ਆਪਣੇ ਆਪ ਨੂੰ ਰੱਖਦੇ ਨੇ, ਕਿਉਂਕਿ ਇਸ 'ਚ ਹੀ ਇਹ ਗੇਮ ਖੇਡਦੇ ਨੇ। ਸੋ ਮੈਂ ਇਹੀ ਕਹਿੰਦਾ ਕਿ ਆਪਾਂ ਨੂੰ ਚੁਕੰਨੇ ਰਹਿਣਾ ਚਾਹੀਦਾ, ਹੁਸ਼ਿਆਰ ਰਹਿਣਾ ਚਾਹੀਦਾ ਕਿ ਇਹਨਾਂ ਦੇ ਚਾਲ 'ਚ ਆਪਾਂ ਨੂੰ ਫਸਣਾ ਨਹੀਂ ਚਾਹੀਦਾ। ਮੈਂ ਇਹ ਕਹਿੰਦਾ ਕਿ ਅਸੀਂ ਪੰਤਾਲੀ ਦਿਨ ਬਹੁਤ ਵਧੀਆ ਕੈਂਪੇਨ ਰਨ ਕੀਤਾ ਹੈ ਤੇ ਅਸੀਂ ਜਿੱਤ ਦੇ ਬਹੁਤ ਨੇੜੇ ਹਾਂ ਤੇ ਕੱਲ੍ਹ ਨੂੰ ਵੋਟਾਂ ਪੈ ਜਾਣੀਆਂ ਨੇ। ਸੋ ਇਹੋ ਜਿਹਾ ਕੰਮ ਇਹ ਕੁਝ ਹੋਰ ਵੀ ਕਰ ਸਕਦੇ ਨੇ। ਸੋ ਮੈਂ ਤਾਂ ਇਹੀ ਤਾਂ ਹੀ ਤੁਹਾਨੂੰ ਬੁਲਾਉਣ ਦਾ ਇੱਥੇ ਕਾਰਨ ਸੀ, ਕਿਉਂਕਿ ਮੈਂ ਐਸਐਸਪੀ ਨੂੰ ਸ਼ਿਕਾਇਤ ਕਰਤੀ ਹੈ, ਇਲੈਕਸ਼ਨ ਕਮਿਸ਼ਨ ਨੂੰ ਮੈਂ ਲਿਖ ਦਿੱਤਾ ਹੈ ਤੇ ਤੁਹਾਡੇ ਰਾਹੀਂ ਮੈਂ ਹਰ ਵੋਟਰ ਨੂੰ ਇਹੀ ਅਪੀਲ ਕਰਦਾ ਕਿ ਵੀ ਇਸ ਚੀਜ਼ ਤੋਂ ਬਚਿਓ। ਇਹ ਜਿਹੜੀ ਕਲਿੱਪ ਆਈ ਹੈ, ਆਡੀਓ ਕਲਿੱਪ ਆਈ ਹੈ, ਇਹ ਜਾਲੀ ਹੈ ਤੇ ਇਸ ਨੂੰ ਨਕਾਰ ਦਿਓ। ਕੋਈ ਇਹੋ ਜਿਹੀ ਗੱਲ ਨਹੀਂ ਕਿ ਅਸੀਂ ਕਮਜ਼ੋਰ ਹਾਂ। ਮੈਂ ਸਮਝਦਾ ਅਸੀਂ ਜੇ ਕਮਜ਼ੋਰ ਹੁੰਦੇ ਤਾਂ ਇਹਨਾਂ ਨੂੰ ਇਹ ਕਲਿੱਪ, ਇਹੋ ਜਿਹੀ ਪ੍ਰੋਪੇਗੈਂਡਾ, ਇਹੋ ਜਿਹਾ ਕਲਿੱਪ ਝੂਠੀ ਬਣਾ ਕੇ ਵਾਇਰਲ ਕਰਨ ਦੀ ਕੋਈ ਲੋੜ ਨਹੀਂ ਸੀ। ਇਸ ਕਰਕੇ ਕੀਤੀ ਹੈ ਕਿਉਂਕਿ ਇੱਥੋਂ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ ਉਹ ਬਹੁਤ ਦਿਨ ਪਰ ਦਿਨ ਥੱਲੇ ਗਿਆ ਤੇ ਅੱਜ ਤਾਂ ਉਹਦਾ ਬਿਲਕੁਲ ਹੀ ਸਫਾਇਆ ਹੋ ਗਿਆ। ਤੇ ਇਸ ਚੀਜ਼ ਤੋਂ ਹੋਰ ਇਹਨਾਂ ਦਾ ਨੁਕਸਾਨ ਹੋਣਾ, ਇਹਨਾਂ ਦਾ ਕੋਈ ਇਸ ਚੀਜ਼ ਫਾਇਦਾ ਨਹੀਂ ਹੋਣਾ। ਸੋ ਮੈਂ ਇਹਨਾਂ ਨੂੰ ਵੀ ਇਹੀ ਗੱਲ ਕਹਿਣਾ ਕਿ ਇਲੈਕਸ਼ਨ ਹੈ, ਬੰਦਿਆਂ ਵਾਂਗੂ ਲੜੋ, ਇਹ ਇਹੋ ਜਿਹੀਆਂ ਚਾਲਾਂ ਨਾ ਚੱਲੋ ਜਿਹੜੇ ਤੁਸੀਂ ਸੋਚਦੇ ਹੋ ਕਿ ਪਹਿਲਾਂ ਦੋ ਹਜ਼ਾਰ ਬਾਈ ਚ ਲੋਕਾਂ ਨੂੰ ਬੁੱਧੂ ਬਣਾ ਲਿਆ। ਲੋਕੀ ਹਰ ਵਾਰ ਨਹੀਂ ਬੁੱਧੂ ਬਣਦੇ, ਲੋਕੀ ਹੁਣ ਸਿਆਣੇ ਹੋ ਗਏ, ਸਿਆਣੇ ਹੋ ਗਏ ਨੇ ਤੇ ਲੋਕੀ ਇਹ ਤੁਹਾਡੇ ਇਹ ਚਾਲਾਂ ਸਮਝ ਕੇ ਮੇਰਾ ਖਿਆਲ ਹੈ ਕਿ ਤਗੜੇ ਹੋ ਕੇ ਕਾਂਗਰਸ ਪਾਰਟੀ ਨੂੰ ਵੋਟਾਂ ਕੱਲ੍ਹ ਨੂੰ ਪਾਉਣਗੇ। ਸੋ ਹੁਣ ਕੋਈ ਤੁਹਾਡਾ ਕੁਐਸਚਨ ਹੋਵੇ ਪਲੀਜ਼ ਤੁਸੀਂ ਪੁੱਛ ਸਕਦੇ ਹੋ।
ਸਿੱਧੂ ਸਾਹਿਬ, ਤੁਹਾਡੀ ਕੱਲ ਵੋਟ ਹੈਗੀ, ਕਿੱਥੇ ਕਰੋਗੇ ਆਪਦੀ ਪੋਲਿੰਗ?
ਹਾਂਜੀ, ਮੈਂ ਪਥਰਾਲੇ ਪਿੰਡ 'ਚ, ਮੈਂ ਅੱਠ ਵਜੇ ਪਹੁੰਚੂਗਾ ਜੀ ਪਥਰਾਲੇ ਪਿੰਡ, ਅੱਠ ਸਵਾ ਅੱਠ ਵਜੇ।
ਕਿੰਨੇ ਵਜੇ, ਕਿੱਥੇ? ਸਿੱਧੂ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਕਿ ਕਿਉਂ ਇਸ ਤਰ੍ਹਾਂ ਨਾਲ ਜਿਹੜਾ ਵੋਟਰਾਂ ਨੂੰ ਗੁੰਮਰਾਹ ਕੀਤਾ ਗਿਆ, ਤੁਹਾਡੀ ਆਵਾਜ਼ ਦਾ ਸਹਾਰਾ ਲਿਆ ਅ, ਤੁਹਾਨੂੰ?
ਹੋਰ ਇਹਨਾਂ ਕੋ ਹੋ
ਇਹ ਆਵਾਜ਼ ਤੋਂ ਕੀ ਲੱਗ ਰਿਹਾ ਤੁਹਾਨੂੰ?
ਸਰ, ਇਹ ਸ਼ਰਾਰਤ ਜਿਹੜੀ ਹੈ, ਇਹ ਤੁਹਾਨੂੰ ਕੀ ਲੱਗਦਾ ਹੈ, ਇਹ ਕਿਸੇ ਬੰਦੇ ਨੇ ਹੈ ਜਾਂ ਕਿ ਕਿਸੇ ਪਾਰਟੀ ਤੇ ਤੁਹਾਨੂੰ ਡਾਊਟ ਹੈ?
ਨਹੀਂ, ਆਵਾਜ਼ ਤੋਂ ਮੈਂ ਹਾਂਜੀ, ਇਹ ਬਖਲਾਵਟ ਹੈ ਜੀ। ਦੇਖੋ, ਨਹੀਂ, ਕਿ ਹੰਡਰਡ ਪਰਸੈਂਟ ਇਹਨਾਂ ਦਾ ਜਿਹੜਾ ਸੋਸ਼ਲ ਮੀਡੀਆ ਦਾ ਜਿੱਥੇ ਵੀ ਸੈਂਟਰ ਬਣਾਇਆ ਹੈ, ਉੱਥੋਂ ਇਹਨਾਂ ਨੇ ਇਹ ਸਿਸਟਮ ਬਣਾਇਆ ਕਿ ਸਾਰੇ, ਚਲੋ ਇਕੱਲੇ ਮੇਰੇ ਹੁੰਦੀ ਤਾਂ ਆਪਾਂ ਕਹਿ ਸਕਦੇ ਸ਼ਾਇਦ ਖੁੱਡੀਆਂ ਨੇ ਕੀਤਾ ਹੋਵੇ, ਪਰ ਹੁਣ ਜੇ ਚੰਨੀ ਦਾ ਵੀ ਆ ਗਿਆ, ਹੌਲੀ ਹੌਲੀ ਮੈਨੂੰ ਲੱਗਦਾ ਹੋਰ ਵੀ ਇਹ ਜ਼ਰੂਰ ਤੁਹਾਡੇ ਸਾਹਮਣੇ ਆਉਣਗੀਆਂ ਗੱਲਾਂ। ਤੇ ਕਿਉਂਕਿ ਦੇਖੋ, ਪਿੰਡਾਂ 'ਚ ਇਹਨਾਂ ਨੂੰ ਨਕਾਰਿਆ ਗਿਆ, ਗੱਲ ਕਹਿਣ ਨੂੰ ਇਹਨਾਂ ਕੋਲ ਕੋਈ ਹੈ ਨਹੀਂ ਪੰਜਾਬ ਪ੍ਰਤੀ, ਲੋਕਾਂ ਪ੍ਰਤੀ। ਹੁਣ ਇਹੀ ਹੁਣ ਇੱਕ ਹੋਰ ਨਵੀਂ ਚੀਜ਼ ਆ ਜੂਗੀ, ਸਾਡਾ ਸਮਝੌਤਾ ਹੋ ਗਿਆ, ਮਤਲਬ ਬਹੁਤ ਕੁਝ ਲਿਆਉਣਗੇ ਇਹ, ਹਲੇ ਹਲੇ ਤਾਂ ਸ਼ੁਰੂਆਤ ਹੈ। ਸੋ ਮੈਂ ਤਾਂ ਤਾਂ ਹੀ ਤੁਹਾਨੂੰ ਬੇਨਤੀ ਕਰਦਾ ਕਿ ਇਹ ਚੀਜ਼ਾਂ ਨੂੰ ਤੁਸੀਂ ਜ਼ਰੂਰ ਇਹਨੂੰ ਅੱਗੇ ਲਿਆਓ ਤਾਂ ਕਿ ਲੋਕਾਂ ਨੂੰ ਆਪਾਂ ਜਾਗਰੂਕ ਕਰੀਏ ਕਿ ਵੀ ਇਹ ਜਿਹੜਾ ਪ੍ਰੋਪੇਗੈਂਡਾ ਹੈ, ਇਹ ਫਾਲਸ ਪ੍ਰੋਪੇਗੈਂਡਾ ਹੈ।
ਸਰ, ਇਹ ਕਲਿੱਪ ਬਾਰੇ ਕਦੋਂ ਪਤਾ ਚੱਲਿਆ ਤੁਹਾਨੂੰ?
ਆਪਾਂ ਪੰਦਰਾਂ ਵੀਹ ਮਿੰਟ ਪਹਿਲਾਂ, ਉਦੋਂ ਹੀ ਮੈਂ ਤੁਹਾਨੂੰ ਬੇਨਤੀ ਕੀਤੀ ਕਿ ਮੈਂ ਕਾਰ 'ਚ, ਮੈਂ ਤਾਂ ਸਮਝ ਕੇ ਬੂਥ ਚੈੱਕ ਕਰਨ ਜਾ ਰਿਹਾ ਸੀ ਕਿ ਵੀ ਬਠਿੰਡੇ ਦੇ ਜਿਹੜੇ ਇੰਟੀਰੀਅਰ 'ਚ ਬੂਥ ਨੇ, ਕਿ ਉਹ ਕਈ ਵਾਰੀ ਜਗ੍ਹਾ ਜੁਗਾ ਨਹੀਂ ਮਿਲਦੀ ਹੈਗੀ। ਮੈਂ ਕਿਹਾ ਇੱਕ ਵਾਰ ਮੈਂ ਆਪ ਪਰਸਨ ਦੇਖਿਆ। ਮੈਨੂੰ ਕਿਸੇ ਨੇ ਫੋਨ ਕੀਤਾ ਕਿ
ਤੁਹਾਨੂੰ ਲੱਗਦਾ ਹੈ ਕਿ ਹੋਰ ਵੀ ਇਸ ਤੋਂ ਅੱਗੇ ਵੀ ਜਾ ਸਕਦੇ?
ਜਾ ਸਕ ਕੁਝ ਵੀ ਕਰ ਸਕਦਾ। ਦੇਖੋ, ਹਾਰ ਐਡੀ ਮਾੜੀ ਹੋਣੀ ਹੈ ਇਹਨਾਂ ਦੀ, ਇਸ ਕਰਕੇ ਇਹ ਕਿਸੇ ਵੀ ਲੈਵਲ ਤੇ ਡਿੱਗ ਸਕਦੇ ਤੇ ਸਰਕਾਰ ਡਿੱਗੀ ਹੋਈ ਹੈ। ਹੁਣ ਦੇਖੋ, ਕਹਿੰਦੇ ਸੁਖਪਾਲ ਖਹਿਰੇ ਦਾ ਭਗਵੰਤ ਮਾਨ ਨੇ ਆਪਣਾ WhatsApp WhatsApp ban ਕਰਾਤਾ। ਸੋ ਇਹ ਕੁਝ ਵੀ ਕਰ ਸਕਦਾ।
ਐਸਐਸਪੀ ਦੀ ਕੀ ਉਧਰੋਂ ਫਿਰ ਕੋਈ
ਨਹੀਂ, ਮੈਂ ਉਹਨਾਂ ਨੂੰ ਗੱਲ ਹੋਈ ਉਹਨਾਂ ਨਹੀਂ, ਮੈਂ ਐਪਲੀਕੇਸ਼ਨ ਲਿਖ ਕੇ ਭੇਜਤੀ ਹੈ, ਈਸੀਆਈ ਨੂੰ ਭੇਜਤੀ ਹੈ ਕਿ ਅਸੀਂ ਇਹ ਕਹਿੰਦੇ ਆ ਕਿ ਜਿਹੜੇ ਨੰਬਰ ਤੋਂ ਇਹ ਕਲਿੱਪ ਆਈ ਹੈ ਉਸ ਦੀ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ ਹੈ ਤੇ ਉਸ ਤੇ ਸਖਤ ਤੇ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਉਹਨਾਂ ਦਾ ਤੁਹਾਨੂੰ ਕੋਈ ਜੀ
ਇਲੈਕਸ਼ਨ ਕਮਿਸ਼ਨ ਕੰਨੀਓਂ ਝਾੜੂ ਵਾਲਿਆਂ ਦੇ ਅਗੇਂਸਟ ਜ਼ਰੂਰ ਐਕਸ਼ਨ ਹੋਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਸ 'ਚ ਕਲੀਅਰ ਹੋ ਗਈ ਗੱਲ।
ਸਿੱਧੂ ਸਾਹਿਬ, ਸਮਾਂ
ਦੇਖੋ ਅਖੀਰ,
ਸਰ, ਸਰ ਇੱਕ ਗੱਲ ਮੇਰੀ ਵੀ ਸੀਗੀ
ਤਾਂ ਸਮਾਂ ਤਾਂ ਥੋੜਾ ਰਹਿ ਗਿਆ, ਰਾਤ ਦਾ ਦਿਨ ਰਹਿ ਗਿਆ, ਲੱਗਦਾ ਕਾਰਵਾਈ ਕਾਰਵਾਈ ਹੋਵੇਗੀ ਹੁਣ?
ਚਲੋ ਦੇਖੋ, ਸਾਡਾ ਸਾਡਾ ਫਰਜ਼ ਹੈ ਜਿਹੜੀ ਗਲਤ ਗੱਲ ਸਾਨੂੰ ਪਤਾ ਲੱਗੇ, ਸਾਡਾ ਫਰਜ਼ ਹੈ ਕਿ ਅਸੀਂ ਪੁਲਿਸ ਕੰਪਲੇਂਟ ਕਰੀਏ, ਕਿਉਂਕਿ ਇਹ ਮੈਂ ਸਮਝਦਾ ਇਹ ਇੱਕ ਕੇਸ ਰਜਿਸਟਰ ਹੋਣਾ ਚਾਹੀਦਾ ਹੈ ਕਿ ਕਿਸੇ ਦੀ ਆਵਾਜ਼ ਬਣ ਕੇ ਤੁਸੀਂ, ਠੀਕ ਹੈ ਨਾ, ਤੁਸੀਂ ਆਵਾਜ਼ ਨੂੰ ਮੋਰਫ ਕਰ ਰਹੇ ਹੋ।
ਸਰ, ਜਿਵੇਂ
ਨਾਮ ਵੀ ਲਿਆ।
ਮੇਰਾ ਨਾਮ ਲਿੱਤਾ ਕਿ ਮੈਂ ਜੀਤ ਮਹਿੰਦਰ ਸਿੰਘ ਸਿੱਧੂ, ਠੀਕ ਹੈ ਨਾ, ਤੇ ਮੈਂ ਸਮਝਦਾ ਕਿ ਇਸ ਬੰਦੇ ਤੇ ਜਿਹਦੀ ਆਵਾਜ਼ ਹੈ ਤੇ ਜਿਹਦਾ ਟੈਲੀਫੋਨ ਨੰਬਰ ਹੈ ਜਿਹਦਾ ਟੈਲੀਫੋਨ ਨੰਬਰ ਹੈ ਉਸ ਤੇ ਪਰਚਾ ਹੋਣਾ ਚਾਹੀਦਾ, ਜਿਹੜੀਆਂ ਵੀ ਧਾਰਾਂ ਲੱਗਦੀਆਂ ਨੇ ਤੇ ਉੱਤੇ ਸਖਤ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਸਿੱਧੂ ਸਾਹਿਬ, ਜਿਸ ਤਰ੍ਹਾਂ ਸਮਾਂ ਥੋੜਾ ਬਚਾ, ਰਾਤ ਰਹਿ ਗਈ, ਦਿਲ ਦੀ ਧੜਕਣਾਂ ਵਧ ਗਈਆਂ।
ਨਾ ਨਾ, ਮੈਂ ਤਾਂ ਨਾਰਮਲ, ਦੇਖੋ ਨਾਰਮਲ ਬੈਠਾ, ਖੁਸ਼ ਬੈਠੇ ਆ।
ਸਰ ਜਿਵੇਂ ਤੁਸੀਂ ਆਪ ਵੀ ਕਿਹਾ ਵੀ ਕੁਝ ਹੋਰ ਵੀ ਇਹ ਕਰ ਸਕਦੇ ਨੇ ਕੱਲ ਨੂੰ, ਕਿਉਂਕਿ ਟਾਈਮ ਬੜਾ ਥੋੜਾ ਹੈ, ਬੜਾ ਮੇਨ ਟਾਈਮ ਆ, ਤੇ ਪ੍ਰਸ਼ਾਸਨ ਤੋਂ ਤੁਸੀਂ ਹੋਰ ਵੀ ਕੋਈ ਮੰਗ ਕੀਤੀ ਇਲੈਕਸ਼ਨ ਕਮਿਸ਼ਨ ਤੋਂ ਵੀ ਜਿਹੜਾ ਇਸ ਗੱਲ ਤੇ ਪੂਰਾ ਅਲਰਟ ਰਹਿਣ, ਜਾਂ ਤੁਹਾਡੀ ਕੋਈ ਸੁਰੱਖਿਆ ਦੇ ਨਾਲ ਕੋਈ ਵੀ?
ਹਾਂਜੀ, ਨਹੀਂ ਇਹ ਤਾਂ ਜਦੋਂ ਨਹੀਂ, ਸੁਰੱਖਿਆ ਤਾਂ ਮੇਰੀ ਉਹ ਉਹਦੀ ਨਿਗਾਹ ਸਿੱਧੀ ਹੋਣੀ ਚਾਹੀਦੀ ਹੈ।
ਕਿਉਂਕਿ ਚੋਣਾਂ ਕੱਲ ਵੋਟਾਂ ਨਹੀਂ, ਉਹ ਤਾਂ ਚਲੋ ਹੈਗੀ ਹੈ ਜੀ, ਨਹੀਂ ਨਹੀਂ ਉਹ ਤਾਂ ਹੈਗੀ ਹੈ, ਬਟ ਜਿਵੇਂ ਇਹਨਾਂ ਨੇ ਇਹ ਗੇਮ ਖੇਡੀ ਹੈ, ਕੁਝ ਹੋਰ ਵੀ ਖੇਡਣਗੇ, ਤੁਸੀਂ ਆਪ ਹੀ ਕਹਿ ਰਹੇ ਹੋ
ਹਾਂਜੀ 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 ਹਾਂ। ਹੁਣ ਇਹ ਗੇਮ ਖੇਡੇ, ਦੇਖੋ ਡੁੱਬ ਡੁੱਬਦਾ ਡੁੱਬਦਾ ਕੀ ਡੁੱਬਦਾ ਕੀ ਨਹੀਂ ਕਰਦਾ।
ਜੀ।
ਜੇ ਸਹੀ ਹੁੰਦੀ ਗੱਲ, ਜੇ ਇਹਨਾਂ ਦੇ ਪੱਲੇ ਕੁਝ ਹੁੰਦੇ ਗੱਲ, ਤਾਂ ਉਹ ਇਸ ਲੈਵਲ ਤੇ ਨਹੀਂ ਡਿੱਗਦੇ ਸੀ। ਤੇ ਭਗਵੰਤ ਮਾਨ ਦੀ ਤਾਂ ਆਦਤ ਹੀ ਹੈ ਇਸ ਲੈਵਲ ਤੇ ਡਿੱਗਣਾ, ਪਰਸਨਲ ਅਟੈਕ ਕਰਨਾ। ਉਹਦਾ ਇੱਕੋ ਫੰਡਾ ਹੈ, ਪਰਸਨਲ ਅਟੈਕ। ਆ ਹੁਣ ਪਰਸਨਲ ਅਟੈਕ ਹੀ ਕਰ ਰਿਹਾ ਹੈ ਤੇ ਉਹਦੀ ਇਜਾਜ਼ਤ ਬਿਨਾਂ ਇਹ ਹੋ ਨਹੀਂ ਸਕਦਾ। ਇਹ ਸਾਰਾ ਕੁਝ ਸੀਐਮ ਆਫਿਸ ਤੋਂ ਚੱਲਿਆ। ਮੈਂ ਇਹ ਕਹਿੰਦਾ ਕਿ ਹਾਲੇ ਤਾਂ ਦੋ ਆਈਆਂ ਨੇ, ਉਹ ਚੰਨੀ ਜਿੱਤ ਰਿਹਾ ਉੱਥੇ, ਜੀਤ ਮਹਿੰਦਰ ਇੱਥੇ ਜਿੱਤ ਰਿਹਾ। ਜਿਹੜੇ ਜਿਹੜੇ ਜਿੱਤ ਰਹੇ, ਉਹਨਾਂ ਦੀਆਂ ਵੀ ਕੁਛ ਨਾ ਕੁਛ ਜ਼ਰੂਰ ਬਣ ਕੇ ਸਾਹਮਣੇ ਆਉਣਗੀਆਂ ਤੇ ਮੈਂ ਸਮਝਦਾ ਸਾਨੂੰ ਫਾਇਦਾ ਹੀ। ਲੋਕੀ ਮੈਨੂੰ ਫੋਨ ਕਰਨ ਲੱਗ ਗਏ ਕਿ ਸਿੱਧੂ ਸਾਹਿਬ, ਇਹ ਇਹਨਾਂ ਨੇ ਪ੍ਰੋਪੇਗੈਂਡਾ ਗਲਤ ਚਲਾਤਾ। ਆਪ ਹੀ ਲੋਕੀ ਮੰਨਣ ਲੱਗ ਗਏ। ਤੁਸੀਂ ਇਹਦੀ ਉਹ ਤਾਂ ਇਹ ਉਹ ਤਾਂ ਸੁਣੋ, ਆਪਣਾ ਜਿਹੜੀ ਭਾਸ਼ਾ ਜਿਹੜੀ ਜਿਸ ਤਰੀਕੇ ਨਾਲ ਬੋਲ ਰਿਹਾ ਹੈ, ਜਾਂ ਤਾਂ ਇਹ ਅੰਮ੍ਰਿਤਸਰੀ ਹੈ ਕੋਈ, ਜਾਂ ਇਹ ਦਿੱਲੀ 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 ਦਾ ਕੋਈ ਮਤਲਬ ਮਲਵਈ ਤਾਂ ਹੈ ਨਹੀਂ ਗਾ ਇਹ।
ਦਿੱਲੀ ਦੇ ਜ਼ਿਆਦਾ ਹੈ।
ਤੁਸੀਂ ਜੇ ਦੁਬਾਰਾ ਸੁਣੋਗੇ, ਮੈਂ ਸੁਣਾ ਦਿੰਦਾ ਤੁਹਾਨੂੰ, ਇੱਕ ਮਿੰਟ, ਮੈਨੂੰ ਵੀ ਹਾਸਾ ਆਇਆ, ਇੱਕ ਸਕਿੰਟ ਸੁਣ ਲਓ ਤੁਸੀਂ, ਇੱਕ ਇੱਕ ਅੱਖਰ ਸੁਣਿਓ।
ਦੋਸਤੋ, ਮੈਂ ਤੁਹਾਡਾ ਆਪਣਾ ਜੀਤ ਮਹਿੰਦਰ ਸਿੱਧੂ। ਵੋਟਾਂ ਆ ਰਹੀਆਂ ਨੇ ਇੱਕ ਜੂਨ ਨੂੰ, ਵੋਟਾਂ ਪਾਉਣ ਜ਼ਰੂਰ ਜਾਇਓ। ਬਾਦਲਾਂ ਨੇ ਪੰਜਾਬ ਨੂੰ ਬਹੁਤ ਲੁੱਟ ਖਸੁੱਟ ਲਿਆ ਤੇ ਇਹਨਾਂ ਚੋਣਾਂ ਵਿੱਚ ਬੀਬੀ ਜੀ ਨੂੰ ਹਰਾ ਕੇ ਇਸ ਪਰਿਵਾਰ ਨੂੰ ਘਰੇ ਬਿਠਾਉਣਾ ਹੈ।
ਬੀਬੀ ਜੀ ਨੂੰ
ਸਾਰੇ ਕਾਂਗਰਸ ਸਮਰਥਕਾਂ ਨੂੰ ਮੇਰੀ ਬੇਨਤੀ ਹੈ ਕਿ ਆਪਣੀ ਹਾਲਤ ਇਹਨਾਂ ਚੋਣਾਂ ਵਿੱਚ ਥੋੜੀ ਕਮਜ਼ੋਰ ਹੈ, ਸੋ ਇਸ ਵਾਰ ਜੋ ਵੀ ਬਾਦਲਾਂ ਨੂੰ ਹਰਾ ਰਿਹਾ ਹੋਵੇ ਉਸੇ ਨੂੰ
ਰਿਸਪੈਕਟ ਵੀ ਦਿੱਤੀ ਹੈ।
ਹਰਾ ਰਿਹਾ ਹਰਾ ਰਿਹਾ ਹੋਵੇ
ਵੋਟ ਪਾਓ, ਝਾੜੂ ਚਲਾ ਕੇ ਆਓ।
ਪਾਊ ਹੈ।
ਸਤਿ ਸ੍ਰੀ ਅਕਾਲ।
ਭਾਊ ਹੈ ਕੋਈ ਹਸਾ ਦੇਖ ਲਓ। ਹੋਰ ਇਸ ਤੋਂ ਘਟੀਆ ਗੱਲ ਕੀ ਹੋ ਸਕਦੀ ਹੈ, ਮੈਨੂੰ ਦੱਸੋ।
ਸਿੱਧੂ ਸਾਹਿਬ
ਵੈਸੇ ਬੀਬੀ ਜੀ ਲੈ
ਹਾਂ, ਬੀਬੀ ਜੀ ਰਿਸਪੈਕਟ ਤਾਂ ਦੇਣੀ ਚਾਹੀਦੀ ਹੈ।
ਜੀ ਜੀਤ ਮਹਿੰਦਰ ਸਿੱਧੂ ਦਾ ਦੋ ਵਾਰ ਹੈ।
ਅੱਛਾ, ਇਹ ਤੁਸੀਂ ਜਿਹੜੀ ਤੁਹਾਡੀ ਕਲਿੱਪ ਆਈ ਸੀ, ਇਹ ਤੁਹਾਡੇ ਸਮਰਥਕ ਨੂੰ ਆਈ?
ਅੱਛਾ, ਵਿਚਾਰਾ ਨਾ ਅਣਜਾਣ ਹੈ।
ਸਿੱਧੂ ਸਾਹਿਬ,
ਜੇ ਕੋਈ ਆਪਣੇ ਮਾਲਵੇ ਚ ਨਾ ਬੀਬਾ ਜੀ ਕਹਿੰਦਾ ਹੈ, ਬੀਬੀ ਜੀ ਤਾਂ ਕਹਿੰਦਾ ਨਹੀਂ।
ਬੀਬਾ ਜੀ ਕਹਿੰਦੇ।
ਦੇਖੋ, ਇਹ ਸੋਚਦੇ ਆ ਕਿ ਆਪਾਂ ਬੁੱਧੂ ਹੀ ਆ, ਇੱਥੇ ਤੁਰੇ ਫਿਰਦੇ ਹਾਂ।
ਸਿੱਧੂ ਸਾਹਿਬ ਦਾ ਇੱਕ ਕਲਿੱਪ ਸਿੱਧੂ ਸਾਹਿਬ ਦੀ ਇੱਕ ਕਲਿੱਪ ਜਿਹੜੀ ਵਾਇਰਲ ਹੋਈ ਹੈਗੀ ਹੈ, ਇਸ ਨਾਲ ਤੁਹਾਨੂੰ ਕੋਈ ਫਰਕ ਪੈਣ ਵਾਲਾ ਹੈ?
ਨੋ ਜੀ, ਕੀ ਮੈਂ ਤਾਂ ਮੈਂ ਸਮਝਦਾ ਮੇਰੀ ਪੋਜੀਸ਼ਨ ਹੋਰ ਅੱਛੀ ਹੋ ਜਾਣੀ ਹੈ। ਅੱਜ ਰਾਤ ਤੱਕ ਦੇਖਿਓ ਕਿ ਉਹ ਲੋਕਾਂ ਨੇ ਰਿਜ਼ੈਂਟਮੈਂਟ ਕਰਨੀ ਹੈ, ਲੋਕਾਂ ਦਾ ਰਿਐਕਸ਼ਨ। ਦੇਖੋ, ਆਪਾਂ ਪੰਜਾਬੀ ਬੰਦੇ ਹਾਂ, ਆਪਾਂ ਹਰ ਗਲਤ ਚੀਜ਼ ਦਾ ਰਿਐਕਸ਼ਨ ਕਰਦੇ ਹਾਂ। ਇਸ ਚੀਜ਼ ਦਾ ਰਿਐਕਸ਼ਨ ਹੋਏਗਾ ਕਿ ਤੁਹਾਨੂੰ ਕੱਲ੍ਹ ਨੂੰ ਸਬਕ ਸਿਖਾਵਾਂਗੇ, ਹੈ ਨਾ?
ਅੱਛਾ
ਮੈਂ ਸੋਚਦਾ ਮੇਰੀ ਦੋ ਚਾਰ ਪਰਸੈਂਟ ਵੋਟ ਇਸ ਜਾਅਲੀ ਕੰਮ ਨਾਲ ਆਮ ਆਦਮੀ ਪਾਰਟੀਆਂ ਨੇ ਵਧਾ ਦਿੱਤੀ।
ਸਿੱਧੂ ਸਾਹਿਬ, ਜਿਸ ਤਰ੍ਹਾਂ ਰਾਤ ਰਹਿ ਰਹੇਗੀ ਵਿੱਚ, ਕੱਲ੍ਹ ਇਲੈਕਸ਼ਨ ਹੈਗੇ, ਰਾਤ ਨੂੰ ਦਾਰੂ ਸ਼ਰਾਬ ਚੱਲੂਗੀ, ਨੋਟ ਵੀ ਵਿਕਣਗੇ,
ਹੂੰ ਹੂੰ। ਫੜ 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 ਕੇ ਨਾ ਘੜੀਸ ਦਿਆਂਗੇ।
ਤੇ ਤੁਹਾਡੇ ਤਾਂ ਉਹ ਪਾਰਟੀ ਤੁਹਾਡੇ ਦੇ ਇਲਜ਼ਾਮ ਨਾਲ ਵੀ ਕਾਂਗਰਸ ਪਾਰਟੀ ਵੀ ਚਲਾਊਗੀ ਹੈ।
ਫੜਾ ਆ ਬੈਠਾ, ਲਿਆਓ ਸਬੂਤ ਲਿਆਓ। ਮੇਰੇ ਤੋਂ ਹੀ ਡਰੀ ਜਾਂਦੇ, ਹਜੇ ਤਾਂ ਮੈਂ ਕੁਝ ਕੀਤਾ ਨਹੀਂ। ਲੈ ਜਾ, ਇਹ ਵੰਡੇ ਆ ਨਾ ਨਾ ਮੈਂ ਰਾ- ਮੈਂ ਰਾਤ ਸਾਰੀ, ਮੈਂ ਹੁਣ ਕਹਿ ਕੇ ਆਇਆ ਬੂਥਾਂ ਨੇ ਉੱਥੇ ਆਪਦੇ ਵਾਰਡਾਂ 'ਚ, ਮੈਂ ਕਿਹਾ ਮੈਨੂੰ ਪੰਦਰਾਂ ਮਿੰਟ ਦਾ ਟਾਈਮ ਦੇ ਦਿਓ, ਮੈਂ ਸਾਰੀ ਰਾਤ ਜਾਗਦਾ ਤੇ ਸੜਕਾਂ ਤੇ ਰਹੂੰਗਾ, ਤੇ ਜੇ ਇੱਥੇ ਪਤਾ ਲੱਗ ਗਿਆ ਨਾ ਬੰਦੇ ਨੂੰ ਫੜ ਲੈਣਾ ਨਾ, ਕਰਾਂਗੇ ਬਹੁਤ ਮਾੜੀ ਉਹਦੇ ਨਾਲ। ਵੰਡ ਕੇ ਦੇਖਣ, ਦਾਰੂ ਵੰਡ ਕੇ ਦੇਖਣ, ਪੈਸਾ ਵੰਡ ਕੇ ਦੇਖਣ, ਤੁਹਾਨੂੰ ਫੜ ਕੇ ਦਿਖਾਵਾਂਗੇ, ਕੋਈ ਹੋਵੇ।
ਕਾਂਗਰਸ ਪਾਰਟੀ ਨਹੀਂ ਇਹ ਕੰਮ ਕਰੂਗੀ।
ਕਿਤੇ ਕਦੇ ਕਦੇ ਸੋਚਿਆ ਵੀ ਨਹੀਂ।
ਨਹੀਂ, ਉਹ ਕਹਿ ਰਹੇ ਜੀ, ਉਹ ਕਹਿੰਦੇ ਕਾਂਗਰਸ ਪਾਰਟੀ ਵੀ ਕਰੂਗੀ।
ਉਹ ਤਾਂ ਬਹੁਤ ਕੁਝ ਕਹਿੰਦੇ ਨੇ। ਉਹ ਤਾਂ ਕਹਿੰਦੇ ਮੈਂ ਤਾਂ ਛੱਡ ਹੀ ਦਿੱਤੀ ਇਲੈਕਸ਼ਨ, ਫਿਰ ਮੰਨ ਲਓਗੇ ਗੱਲਾਂ ਉਹਨਾਂ ਦੀ? ਉਹ ਤਾਂ ਕਹਿੰਦੇ ਪਾਓ ਵੋਟਾਂ ਹੀ ਝਾੜੂ ਨੂੰ ਪਾ ਦਿਓ। ਝਾੜੂ।
ਨਸ਼ੇ ਦਾ ਤੁਹਾਡੇ ਵੱਲੋਂ ਨਸ਼ੇ ਦਾ ਸਹਾਰਾ ਨਹੀਂ ਲਿਆ ਜਾਊਗਾ ਔਰ ਨਾ ਹੀ ਲੈਣ ਦਿੱਤਾ ਜਾਊਗਾ।
ਮੈਂ ਤੁਸੀਂ ਤੁ- ਬਿਲਕੁਲ, ਤੁਸੀਂ ਯਾਦ ਆ ਤੁਹਾਨੂੰ ਪਹਿਲੀ ਪ੍ਰੈਸ ਕਾਨਫਰੰਸ ਮੈਂ ਕੀ ਕਿਹਾ ਸੀ? ਕਿ ਮੈਂ ਨਾ ਨਸ਼ਾ ਵੰਡਾਂ, ਨਾ ਨਸ਼ਾ ਵੰਡਣ ਦਵਾਂ। ਪਹਿਲੀ ਪਹਿਲੀ ਕਾਨਫਰੰਸ ਜਦੋਂ ਮੈਂ ਨੋਮੀਨੇਸ਼ਨ ਭਰੀ ਹੈ, ਇੱਕ ਮੇਨ ਮੁੱਦਾ ਮੇਰਾ ਇਹੀ ਸੀ। ਤੇ ਵੰਡਣ ਵੀ ਨਹੀਂ ਦਿੰਦੇ ਇਹਨਾਂ ਨੂੰ, ਨਾ ਪੈਸਾ ਵੰਡਣ ਦਿੰਦੇ। ਪਰ ਮੈਨੂੰ ਪਤਾ ਕਿੱਥੇ ਕਿੱਥੇ ਫਿਰਦੇ ਹੋਣੇ, ਮੈਂ ਜਾਣਦਾ ਸਭ ਨੂੰ, ਤੇ ਮੈਨੂੰ ਇਹ ਵੀ ਪਤਾ ਇੱਥੇ ਕਿਹੜਾ ਕਿਹੜਾ ਅਕਾਲੀ ਆਇਆ ਹੋਇਆ ਤੇ ਕਿਹੜਾ- ਉਹ ਝਾੜੂ ਵਾਲੇ ਦਾ ਤਾਂ ਕੀ ਹੈ, ਉਹ ਤਾਂ ਇਹੋ ਜਿਹਾ ਡਰਾਮਾ ਕਰਦੇ ਨੇ, ਠੀਕ ਹੈ ਨਾ? ਉਹਨਾਂ ਦੇ ਪੱਲੇ ਇਹ ਇਹਨਾਂ ਇਹਨਾਂ ਦੇ ਪੱਲੇ ਤਾਂ ਚੁਸਤੀਆਂ ਚਲਾਕੀਆਂ ਜੀ ਨੇ। ਸੋ ਇਸ ਕਰਕੇ
ਪਰ ਦੋ ਦੋ ਹਜ਼ਾਰ ਬਾਈ ਦੇ ਵਿੱਚ ਤਾਂ ਕਹਿ ਕੇ ਵੰਡਾਇਆ ਗਿਆ ਸੀਗਾ ਵੀ ਪੈਸੇ ਵੀ ਵੰਡਾਏ ਗਏ ਵੀ ਤੁਸੀਂ ਪੈਸੇ ਜਿਹੜੇ ਦਿੰਦੇ ਆ ਲੈ ਲਓ, ਪਰ ਵੋਟ ਸਾਨੂੰ ਦਿਓ।
ਉਹ 'ਚ ਕਿਹਾ ਸੀ, ਮੈਨੂੰ ਨਹੀਂ ਪਤਾ ਯਾਰ।
ਨਹੀਂ ਵੀ ਕਿਹਾ ਜੀ,
ਤੁਸੀਂ ਨਹੀਂ ਕਿਹਾ ਝਾੜੂ
ਹੈਂ,
ਇਹ ਵੀ ਕਿਹਾ ਸੀਐਮ ਨੇ,
ਆਪ
ਭਗਵੰਤ ਮਾਨ ਜੀ ਵੱਲੋਂ
ਸੀਐਮ ਨੇ
ਭਗਵੰਤ ਮਾਨ ਨੇ ਕਿਹਾ ਸੀ।
ਕਿਹਾ ਜਾ ਰਿਹਾ ਜੀ, ਕਹਿੰਦੇ ਲక్ష్ਮੀ ਆਈ ਮੋਦੀ
ਹੂੰ
ਵੀ ਜੇ ਕੋਈ ਪੈਸੇ ਦਿੰਦਾ ਲੈ ਲਓ ਤੇ ਵੋਟ
ਦੀ ਨਹੀਂ ਹੁੰਦੀ।
ਹੂੰ ਬਸ ਬਸ, ਉਹ ਇਹਦੇ ਕੋਲ ਗੱਲਾਂ ਹੀ ਆ, ਹੋਰ ਹੈ ਕੀ?
ਝਾੜੂ ਦੀ ਪਾਉਣੀ ਹੈ ਕਹਿੰਦੇ।
ਸੋ ਇਸ ਕਰਕੇ ਮੈਂ ਤਾਂ ਹੀ ਤੁਹਾਨੂੰ ਬੁਲਾਇਆ ਸੀ ਕਿ ਇਹ ਜਿਹੜੀ ਚੀਜ਼ ਹੈ ਨਾ, ਸੀਰੀਅਸ ਹੈ। ਚੰਨੀ ਚੰਨੀ ਸਾਹਿਬ ਦੀ ਵੀ ਬਣਾਈ ਹੋਈ ਹੈ, ਲੈ ਤੁਸੀਂ ਸੁਣੀ ਨਹੀਂ ਤਾਂ ਮੈਂ ਚੰਨੀ ਦੀ ਵੀ ਸ- ਤੁਹਾਨੂੰ ਦੁਬਾਰਾ ਸੁਣਾ ਦਿੰਦਾ ਆ, ਸੁਣੋ।
ਜੀ, ਮੈਂ ਤੁਹਾਡਾ ਆਪਣਾ ਚਰਨਜੀਤ ਚੰਨੀ। ਵੋਟਾਂ ਆ ਰਹੀਆਂ ਨੇ ਜੀ ਇੱਕ ਜੂਨ ਨੂੰ। ਮਾਫ ਕਰਿਓ, ਇਸ ਵਾਰ ਆਪਣੀ ਹਾਲਤ ਥੋੜੀ ਕਮਜ਼ੋਰ ਹੈ। ਸੋ ਜੋ ਵੀ ਮੋਦੀ ਨੂੰ ਹਰਾ ਰਿਹਾ ਹੈ, ਉਸ ਨੂੰ ਆਪਣਾ ਕੀਮਤੀ ਵੋਟ ਪਾ ਦਿਓ। ਵੋਟ ਖਰਾਬ ਨਾ ਕਰਨਾ। ਰਿੰਕੂ ਤੇ ਮੋਦੀ ਨੂੰ ਜਲੰਧਰ ਤੋਂ ਦੂਰ ਰੱਖਣ ਲਈ ਝਾੜੂ ਚਲਾ ਦਿਓ।
ਆਹ ਦੇਖੋ, ਝਾੜੂ ਚਲਾ ਦਿਓ।
ਸਾਰੇ ਕਿਤੇ।
ਮੇਰੇ ਵਾਲੇ ਵੀ ਇਹੀ ਕਿਹਾ ਨਾ ਪਿੱਛੇ, ਝਾੜੂ ਚਲਾ ਦਿਓ।
ਐਂਡ ਦੇ ਵਿੱਚ ਝਾੜੂ ਚਲਾਓ ਕਿਹਾ ਗਿਆ।
ਆ ਝਾੜੂ ਚਲਾ ਕੇ ਕਿਹਾ, ਦੇਖੋ। ਸੋ ਬਹੁਤ ਬਹੁਤ ਧੰਨਵਾਦ ਜੀ।
ਔਰ ਬੰਦਾ ਕਰਵਾ ਲਿਓ ਉਹਨਾਂ ਨੂੰ।